Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਉਦਾਸੀ ਸੰਪਰਦਾ ਦੇ ਮੋਢੀ ਤਪ ਅਸਥਾਨ ਗੁਰਦੁਆਰਾ ਟਾਹਲੀ ਸਾਹਿਬ ਪਿੰਡ ਰਾਮਪੁਰ ਨੇੜੇ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਤਪਸਵੀ ਸਥਾਨ ਦੇ ਚਾਰ ਚੁਫੇਰੇ ਲੈਂਟਰ ਦੀ ਸੇਵਾ ਚੱਲ ਰਹੀ ਹੈ ਅਤੇ ਬਾਬਾ ਸ੍ਰੀ ਚੰਦ ਜੀ ਦੇ ਤਪਸਵੀ ਸਥਾਨ ਕੁਟੀਆ ਦੇ ਚਾਰ ਚੁਫੇਰੇ ਟੈਲਾਂ ਲਾਉਣ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ। ਜਿਨ੍ਹਾਂ ਨੇ ਵੀ ਇਸ ਮਹਾਨ ਸੇਵਾ ਦੇ ਕੁੰਭ ਵਿੱਚ ਹਿੱਸਾ ਪਾ ਕੇ ਵਡਭਾਗੀ ਬਣਨਾ ਹੋਵੇ, ਉਹ ਸੇਵਾ ਦੇ ਕੇ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਨ। ਮੁੱਖ ਸੇਵਾਦਾਰ ਬਾਬਾ ਨਸੀਬ ਸਿੰਘ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਫੋਨ ਨੰਬਰ 9814393967। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਦਾਸੀ ਸੰਪਰਦਾ ਦੇ ਮੋਢੀ ਪਾਵਨ ਸਥਾਨ ਗੁਰਦੁਆਰਾ ਟਾਹਲੀ ਸਾਹਿਬ ਪਿੰਡ ਰਾਮਪੁਰ ਨੇੜੇ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਵਿਖੇ ਦੇਸ਼ ਵਿਦੇਸ਼ ਦੀ ਸਮੁੱਚੀ ਸਾਧ ਸੰਗਤ ਜੀ, ਆਪ ਜੀ ਨੂੰ ਅੱਜ ਖੁਸ਼ੀ ਹੋਵੇਗੀ ਜਾਣ ਕੇ ਸੁਣ ਕੇ ਕਿ ਜੋ ਜਪ ਤਪ ਸਥਾਨ ਭਗਵਾਨ ਬਾਬਾ ਸ਼੍ਰੀ ਚੰਦ ਜੀ ਦਾ, ਇਸ ਸਥਾਨ ਦੀ ਸੰਗਤਾਂ ਵੱਲੋਂ ਭਾਵਨਾ ਬਣਾਈ ਗਈ ਹੈ ਕਿ ਇਸ ਜਪ ਤਪ ਅਸਥਾਨ ਨੂੰ ਸੋਹਣੇ ਤਰੀਕੇ ਦੇ ਨਾਲ ਸ਼ਿੰਗਾਰਿਆ ਜਾਵੇ, ਚਮਕਾਂ ਮਾਰੇ ਇਹ ਭਗਵਾਨ ਦਾ ਜਪ ਤਪ ਸਥਾਨ। ਤੋ ਤੁਹਾਡੇ ਸੰਗਤਾਂ ਦੇ ਕਹਿਣ ਮੁਤਾਬਕ ਹੀ ਇਸ ਪਾਵਨ ਸਥਾਨ ਨੂੰ ਜੋ ਟਾਇਲ ਲੱਗੀ ਆ, ਉਹ ਪੁਰਾਣੀ ਹੋ ਚੁੱਕੀ ਹੈ। ਹੁਣ ਬਾਬਾ ਸ਼੍ਰੀ ਚੰਦ ਜੀ ਦੇ ਜਪ ਤਪ ਸਥਾਨ ਨੂੰ ਭੰਗਵੇਂ ਕਲਰ ਦੀ ਚਾਰ ਚੁਫੇਰੇ ਟਾਇਲ ਲੱਗਣੀ ਆ। ਔਰ ਪੁਰਾਤਨ ਸਥਾਨ ਜਿੱਦਾਂ ਸਾਧੂ ਕੁੱਲੀਆਂ ਦੇ ਵਿੱਚ ਰਹਿ ਕੇ ਜਪ ਤਪ ਕਰਦੇ ਸਨ, ਇਹ ਹੁਣ ਚਾਰ ਚੁਫੇਰੇ ਉਹ ਸਥਾਨ ਉੱਦਾਂ ਦਾ ਬਣਾਉਣ ਲੱਗੇ ਆ। ਤੋ ਸਮੁੱਚੀ ਸਾਧ ਸੰਗਤ ਜੀ, ਆਪ ਜੀ ਦੇ ਪਿਆਰ ਨਾਲ, ਸਹਿਯੋਗ ਨਾਲ ਆਪਾਂ ਸਾਰਿਆਂ ਰਲ ਕੇ ਆਪਣੇ ਦਸਵੰਧ ਦੇ ਵਿੱਚੋਂ ਹਿੱਸਾ ਕੱਢ ਕੇ ਇਸ ਸਥਾਨ ਵਾਸਤੇ ਆਪਾਂ ਸਾਰਿਆਂ ਨੇ ਜਿੰਨੀ ਵੀ ਤਿਲ ਫੁੱਲ ਭੇਟਾਵਾਂ ਨੇ ਆਪਾਂ ਪਾਉਣੀਆਂ, ਕਿਉਂਕਿ ਪੁਰਾਤਨ ਸਥਾਨ ਭਗਵਾਨ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਇਹਨੂੰ ਪੁਰਾਣੇ ਸਾਧੂਆਂ ਦੇ ਸਮੇਂ ਦੇ ਅਨੁਸਾਰ ਹੀ ਤਿਆਰ ਕਰਨਾ। ਜਦੋਂ ਤਿਆਰ ਹੋਵੇਗਾ, ਦੇਖਿਆ ਜਾਵੇਗਾ। ਹੁਣ ਮਿਸਤਰੀ ਲੱਗੇ ਨੇ ਅੱਜ ਡਹਿਣ। ਅੱਜ 13 ਫਰਵਰੀ ਹੈ, 25 ਹੈ। ਤੋ ਇਸ ਵਾਸਤੇ ਦਿਨ ਵੀਰਵਾਰ ਹੈ ਅੱਜ। ਅੱਜ ਸਾਰੀਆਂ ਸੰਗਤਾਂ ਸੇਵਾਦਾਰ ਇੱਥੇ ਬੜੇ ਪਿਆਰ ਦੇ ਨਾਲ ਜਿਹੜੀਆਂ ਉੱਪਰ ਗੁੰਮਟੀਆਂ ਨੇ, ਖੰਡੇ ਲੱਗੇ ਨੇ, ਇਹਨੂੰ ਉੱਚਾ ਵੀ ਕਰਨਾ ਹੈ ਫੁੱਟ ਇੱਕ ਕਰਕੇ, ਤੇ ਇਹਨੂੰ ਸਾਧੂਆਂ ਦੇ ਵਧੀਆ ਤਰੀਕੇ ਦੇ ਨਾਲ, ਜਿੱਦਾਂ ਸਾਧੂ ਖੁਸ਼ ਹੁੰਦੇ ਨੇ ਜਪ ਤਪ ਦੇ ਵਿੱਚ, ਉਹਨਾਂ ਦਾ ਬਣਾਉਣ ਨੂੰ ਸ਼ੁਰੂ ਕੀਤਾ ਅੱਜ। ਸੋ ਸਾਡੇ ਵੱਲੋਂ ਦੇਸ਼ ਵਿਦੇਸ਼ ਦੀ ਸਮੁੱਚੀ ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਜਿੱਥੇ ਵੀ ਸੇਵਾਦਾਰ ਜਾਂਦੇ ਨੇ ਉੱਥੇ ਵੀ ਸੰਗਤਾਂ ਨੂੰ ਬੇਨਤੀ ਹੈ, ਇਸ ਜਪ ਤਪ ਸਥਾਨ ਦੀ ਅੱਜ ਸੇਵਾ ਸ਼ੁਰੂ ਕਰ ਦਿੱਤੀ ਹੈ। ਤੋ ਜਿੱਥੇ ਜਿੱਥੇ ਵੀ ਇਹ ਵੀਡੀਓ ਪਹੁੰਚਦੀ ਹੈ, ਵੱਧ ਤੋਂ ਵੱਧ ਸੰਗਤਾਂ ਵਿੱਚ ਵੀਡੀਓ ਸ਼ੇਅਰ ਵੀ ਕਰਨੀ। ਸੋ ਇਸ ਵਾਸਤੇ ਇਹ ਜਪ ਤਪ ਸਥਾਨ ਦੀ ਜਿਹੜੀ ਹੈ ਵੱਧ ਚੜ੍ਹ ਕੇ ਸੰਗਤਾਂ ਨੇ ਸੇਵਾ ਕਰਨੀ ਆ। ਆਪਾਂ ਇਹਨੂੰ ਥੋੜ੍ਹੇ ਸਮੇਂ ਦੇ ਵਿੱਚ ਹੀ ਆਪਾਂ ਇਸ ਸਥਾਨ ਨੂੰ ਤਿਆਰ ਕਰਕੇ ਸਾਰਿਆਂ ਨੇ ਹੀ ਸੇਵਾ ਦੇ ਵਿੱਚ ਹਿੱਸਾ ਪਾ ਕੇ ਆਪਣੇ ਵਡਭਾਗੀ ਬਣਨਾ। ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਕਿ ਫੇਰ ਜਪ ਤਪ ਸਥਾਨ ਦੀ ਸੇਵਾ ਜਿਹੜੀ ਆਪ ਜੀ ਦੀ ਝੋਲੀ ਵਿੱਚ ਬਾਬਾ ਸ਼੍ਰੀ ਚੰਦ ਜੀ ਨੇ ਪਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ।